ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ AMRIT DANEWALIA। ਅੱਜ ਅਸੀਂ ਲੈਣ ਗਏ ਸੀ ਫੱਕ ਸਰਦੂਲੇ ਵਾਲੇ।
ਹਾਂ, ਅਈ ਆ। ਲੈ ਵੀ ਬਲਕਾਰ ਵਾਲਿਆਂ ਦੀਆਂ 995 ਚੱਲ ਰਹੀਆਂ ਨੇਗੀਆਂ। ਦੋ ਅੱਗੇ ਲੰਘ ਗਈਆਂ ਸੀ ਭਰਾਵੋ, ਵੀਡੀਓ ਸਕਿੱਪ ਹੋ ਕਰ ਦਿੱਤੀ। ਇਹ ਸਰੋਂ ਤਾਂ ਚੱਲਣਗੀਆਂ, ਸਰੋਂ ਵਾਲੀਆਂ ਚੱਲ ਰਹੀਆਂ ਨੇ।
ਲਓ ਜੀ, ਜਿਹੜੀ ਆਪਾਂ ਸਰਦੂਲੇ ਤੋਂ ਫੱਕ ਲਿਆਂਦੀ ਸੀ, ਆਪਾਂ ਅੱਜ ਗੰਢੇ ਕਲੀਅਰ ਕਰਤੇ, ਲਾਤੇ ਸਾਰੇ ਟੋਟਲ। ਕਿਉਂ ਘਰੇ ਜਿਹੜੀ ਖਾਣ ਖਾਤਰ ਆਪਾਂ ਬਗੀਚੀ ਲਾਉਂਦੇ ਨਾ, ਆਰਗੈਨਿਕ ਲਾਇਆ ਕਰੋ ਵੀਰ ਬਣ ਕੇ, ਰੇਹਾਂ ਸਪਰੇਹਾਂ ਤੋਂ ਥੋੜ੍ਹੀ ਜਿਹੀ ਦੂਰ ਰਿਹਾ ਕਰੋ। ਤੇ ਉੱਧਰ ਲਾਵਾਂਗੇ ਆਪਾਂ ਮਿਰਚਾਂ, ਇੱਧਰ ਲਾਤੇ ਇਹ ਪਿਆਜ਼ ਸਾਰੇ ਚ।
ਇਹ 'ਚ ਆਪਾਂ ਜ਼ਿਆਦਾ ਵਰਤਾਂਗੇ ਭੇਡਾਂ ਦੀ ਰੇਹ, ਬੱਕਰੀਆਂ ਦੀ। ਉੱਧਰ ਲਿਆ ਕੇ ਉਹ ਦੂਰ ਤੱਕ ਲਾਤੇ। ਸਾਲ ਭਰ ਦੇ ਆਪਾਂ ਨੂੰ ਮੁੱਕਦੇ ਨਹੀਂ ਇੱਥੇ ਗੰਢੇ, ਵਧੀਆ ਹੋ ਜਾਣਗੇ। ਯੂਰੀਏ ਤੋਂ ਆਪਾਂ ਰਹਿਤ ਕਰਾਂਗੇ, DAP ਤੋਂ, ਯੂਰੀਏ ਤੋਂ। ਤੇ ਇੱਧਰ ਲਾਤੇ ਆਪਾਂ ਕਰਤੀ ਮਿਰਚਾਂ ਦੀ ਤਿਆਰੀ। ਇੱਧਰ ਲਾ ਦਾਂਗੇ ਆਪਾਂ ਮਿਰਚਾਂ, ਉਹ ਸੋਲਰ ਥੱਲੇ ਲਾਵਾਂਗੇ, ਤੁਹਾਨੂੰ ਦਿਖਾਵਾਂਗੇ ਅੱਗੇ ਹਲਦੀ ਲਾਵਾਂਗੇ। ਤੇ ਇੱਧਰ ਘਰ ਦੇ ਨਾਲ ਆਪਾਂ ਛੱਪਣ ਕੱਦੂ ਤੇ ਦੂਜੇ ਕੱਦੂ ਲਾ ਦਾਂਗੇ। ਅੱਗੇ ਦੇਖਦੇ ਹਾਂ ਕੱਲ੍ਹ ਕੋਲ ਨੂੰ ਵਾਹ ਕੇ ਨੂੰ ਤੇ ਵਾਹਣ ਨੂੰ ਤਿਆਰ ਕਰ ਦਾਂਗੇ। ਵੀਰ ਬਣ ਕੇ ਜਿੰਨੀ ਵੀ ਖੇਤੀ ਲਾਉਣੀ ਹੈ ਨਾ ਵੀ ਟੋਟਲ ਔਰਗੈਨਿਕ ਖਾਇਆ ਕਰੋ, ਆਪਦੇ ਘਰੇ ਥੋੜ੍ਹੀ ਥੋੜ੍ਹੀ ਸਬਜ਼ੀ ਲਾ ਲਿਆ ਕਰੋ। ਜਿਹੜੀਆਂ ਆਪਾਂ ਸ਼ਹਿਰ 'ਚ ਸਬਜ਼ੀਆਂ ਲਿਆਉਂਦੇ ਹੈਗੇ, ਉਹ ਸਾਰਿਆਂ 'ਤੇ ਹੀ ਰੇਹਾਂ ਸਪਰੇਹਾਂ ਹੁੰਦੀਆਂ ਨੇਗੀਆਂ। ਅੱਗੇ ਜੇ ਹੋਰ ਬਚਿਆ ਥਾਂ, ਅੱਗੇ ਹੋਰ ਮਿਰਚਾਂ ਮੁਰਚਾਂ ਲਾ ਦਾਂਗੇ। ਤੇ ਇੱਧਰ ਲਾਤੇ ਆਪਾਂ ਭਾਈ ਜਿਹੜੀ ਆਹ ਖਾਲੀ ਆਉਂਦੀ ਹੈ ਧੁਰ ਤੱਕ, ਉਹ ਸੜਕ ਤੱਕ ਆਹ ਖਾਲੀ ਆ ਗਈ, ਇਹ 'ਚ ਲਾਏ ਨੇ ਆਪਾਂ ਗੰਨੇ ਧੁਰ ਦੀ ਧੁਰ। ਜੇ ਆਪਣੇ ਕੋਲ ਬੀਜ ਤਿਆਰ ਹੋ ਗਿਆ, ਗਾਹਾਂ ਨੂੰ ਆਪਾਂ ਕਨਾਲ ਡੇਢ ਕਨਾਲ ਗੰਨਿਆਂ ਦੀ ਵੀ ਲਾਵਾਂਗੇ। ਤੇ ਗੁੜ ਦਾ ਵੀ ਆਪਾਂ ਇੰਤਜ਼ਾਮ ਆਪਦਾ ਘਰੀ ਕਰਾਂਗੇ ਹੌਲੀ ਹੌਲੀ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਤੇ ਅੱਗੇ ਅੱਗੇ ਤੁਹਾਨੂੰ ਬਲੌਗ 'ਚ ਜਿਹੜਾ ਜਿਹੜਾ ਆਪਾਂ ਰੂਟੀਨ ਦਾ ਕੰਮ ਕਰਦੇ ਹੁੰਦੇ ਹਾਂ ਉਹੀ ਦਿਖਾਉਂਦੇ ਹੈਗੇ। ਕਾਲੋ ਬੈਠੀ ਆ, ਓਏ ਕਾਲਿਆ ਕਾਲੇ ਆਪ ਚ। ਇੱਧਰ ਲਾਤੀਆਂ ਭਾਈ ਆਪਾਂ ਕਲਮਾਂ ਗੁਲਾਬ ਦੀਆਂ। ਆਹ ਜਗ੍ਹਾ ਆਪਣੇ ਕੋਲ ਸਮਾਰਨ ਵਾਲੀ ਪਈ ਆ, ਇੱਥੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇੱਥੇ ਲਾਵਾਂਗੇ ਆਪਾਂ ਚੱਪਣ ਕੱਦੂ, ਭਿੰਡੀ, ਗਵਾਰੇ ਦੀ ਫਲੀ ਤੇ ਚੌਲੇ, ਚੈਨਾ ਚੌਲਾ ਲਾ ਦਾਂਗੇ। ਸਾਰੀ ਸਬਜ਼ੀ ਇੱਥੇ ਔਰਗੈਨਿਕ ਕਰਾਂਗੇ ਆਪਾਂ। ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਆਪਾਂ ਖਾ ਕੇ ਬਹੁਤ ਅੱਕ ਥੱਕ ਗਏ। ਤੇ ਜਿਵੇਂ ਆਪਣਾ ਇਹ ਔਰਗਨ ਹੋਇਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਵੀ ਰੂੜੀ ਦੀ ਰੇਹ 'ਤੇ, ਪਹਿਲਾਂ ਇਹ 'ਚ ਰੂੜੀ ਦੀ ਰੇਹ ਪਾਈ ਆ, ਫਿਰ ਆਪਾਂ ਪਾਵਾਂਗੇ ਭੇਡਾਂ ਦੀ ਰੇਹ, ਵੀ ਕਿਵੇਂ ਹੁੰਦੀ ਆ ਸਬਜ਼ੀ। ਕਿਉਂ ਰੇਹਾਂ ਸਪਰੇਹਾਂ ਨਾਲ ਤਾਂ ਆਪਾਂ ਬਹੁਤ ਕਰ ਲੈਂਦੇ ਹਾਂ, ਆਲੂ ਵੀ ਕਰ ਲੈਂਦੇ ਹਾਂ, ਗੋਭੀ ਵੀ ਕਰ ਲੈਂਦੇ ਹਾਂ, ਸਾਰੀ ਜਲਦੀ ਹੋ ਜਾਂਦੀ ਤਿਆਰ। ਇਹ ਥੋੜ੍ਹਾ ਟਾਈਮ ਤਾਂ ਲਊਗੀ, ਲੰਮਾ ਟਾਈਮ ਲਊਗੀ ਅਤੇ ਆਪਦੀ ਸਿਹਤ ਖਾਤਰ ਠੀਕ ਆ। ਜਿਵੇਂ ਜਿਵੇਂ ਆਪਾਂ ਇਹ 'ਚ ਦਿਖਾਵਾਂਗੇ ਤੁਹਾਨੂੰ ਜਿਹੜੀ ਜਿਹੜੀ ਚੀਜ਼ ਪਾਵਾਂਗੇ ਔਰਗਨ।
ਉਹ 2 ਲੀਟਰ ਜੇ ਪੈ ਗਏ ਹੈਂ?
ਕਰੂਗਾ ਰਾਤ ਨੂੰ ਕੰਮ ਹਨਾ।
ਆਊਗਾ ਮੀਂਹ ਦਾ।
ਦੱਸੀ ਜਾਂਦੇ
ਜਿਹੜਾ ਉਹ ਗੋਲ ਜਿਹਾ ਸੀ।
ਵੀਡੀਓ ਬਣਾਈ ਜਾਂਦਾ ਹੋਵੇ। ਉਹ ਅਮਰੀਕ ਨਹੀਂ ਲਾਣਾ ਪੈਂਦਾ, ਵੀਡੀਓ ਲਾਈ ਜਾਂਦੇ ਨਾਲ ਟਿੱਕ ਆ ਜੂਗੀ।
ਇਹਦਾ ਐ ਖੜੀ ਐ, ਮੈਂ ਬੈਕ ਕਰਾ
ਨਸ਼ਾ ਨਹੀਂ ਅੱਜ ਦਿਖਾਉਣਾ।
ਉਹਦਾ ਪਤਾ ਹੀ ਨਹੀਂ ਲੱਗਦਾ ਵੀ ਨਸ਼ਾ ਕਰੀ ਜਾਂਦਾ।
ਪੁਰਾਣਾ ਜੇ ਪਤਾ ਲੱਗਦਾ ਹੱਥ ਤੇ ਕਿਤੇ ਬੰਦਾ ਦੀ ਮਿਲ ਜਾਂਦੀ, ਉਹਨਾਂ ਨੇ ਤਾਂ ਉਹਦੀ ਸਕੈਨ ਕਰ ਲੈਣਾ।
ਮੈਂ ਉੱਥੇ ਹੀ ਵਗ ਜੂ ਹਨਾ ਵੀ ਸਾਡਾ ਕੰਮ ਹੀ ਭਾਈ ਨਸ਼ਿਆਂ ਦਾ, ਤੁਸੀਂ ਐਂ ਕਿਵੇਂ ਕਰਦੇ ਹੋ ਨਾ ਵੀ।
ਬਾਲੇ ਵਾਰ ਵਰਤ ਕੇ ਦੇਖਿਆ ਤੈਨੂੰ।
ਉਹ ਮੈਂ ਨਹੀਂ ਮੈਚਣ ਉੱਛਣ ਚੱਕਦਾ, ਸਾਡੇ ਤਾਂ ਮੈਚਣਾ ਰੇਂਜ ਤੋਂ ਬਾਹਰ ਨੇ ਹਨਾ ਵੀ।
ਹੁਣ ਲਾ ਦੇ ਫਿਰ, ਹੁਣ ਕਿਹੜਾ ਭੱਜ ਗਈ।
ਅਮਰੀਕ ਟੇਢਾ ਹੋ ਕੇ ਨਾ ਗਿਆ ਓਏ, ਐ ਨਾ ਗਿਆ ਜਿਵੇਂ ਜੇਠ ਹੁੰਦਾ ਮੈਂ ਤੇਰਾ। ਪਿੱਛੇ ਹੱਥ ਨਾ ਕਰਿਆ ਕਰ ਓਏ, ਓਏ ਅਮਰੀਕ ਜਾ ਪਤਾ ਹੀ ਪਿੱਛੇ ਹੱਥ ਕਰਦਾ ਭਈਆ।
ਲਓ।
ਤੁਸੀਂ ਤਾਂ ਨਾ ਵੀ ਮੈਂ ਕਿਹਾ ਫੇਰ ਬਣਾ ਲਿਓ, ਉਹ ਮੈਂ ਫੇਰ ਬਣਾ ਲਿਓ, ਮੈਂ ਕਿਹਾ ਮੈਂ ਤਾਂ ਆ ਗਿਆ ਬਸ ਵੀਡੀਓ ਬਣਾ ਕੇ।
ਕੀ? ਅੱਛਾ ਉਹ ਬਈ ਇਹ ਟਾਈਮ ਲੱਗ ਜਾਣਾ, ਫੋਟੋਆਂ ਫੋਟੋਆਂ ਖਿਚਾਉਣ ਵਾਲੇ ਦੇਖ ਲੈ ਕਿੰਨੇ ਮੁੰਡੇ ਖੜੇ ਨੇ। ਹੈ ਚਾਰ ਚਾਰ ਮੋਟਰਸਾਈਕਲ ਆ ਟਰੈਕਟਰ ਤੇ।
ਠੀਕ ਹੈ ਭਾਈ। ਇੱਕ ਮੁੰਡਾ, ਹਾਂ ਮੁੰਡਾ ਕਿੱਥੋਂ ਆਇਆ ਪਿੱਛੇ ਹੱਥ ਕਰਕੇ ਖੜਾ ਸੀ?
ਇਹ ਪਿੱਛੇ ਪਿੱਛੇ ਹੱਥ ਕਰ ਲੁਧਿਆਣੇ ਮੰਨੀ ਦੇ।
ਅੱਛਾ ਲੁਧਿਆਣੇ ਦਾ। ਉਹ ਟੋਪਾ ਵੀ ਮੈਨੂੰ ਲੱਗਦਾ ਲੁਧਿਆਣੇ ਵੀ ਲਿਆਇਆ ਖਰੀਦ ਕੇ ਨਾ।
ਇੱਧਰ ਹੀ ਆ ਬਈ। ਹਾਂ
ਆਪਣੇ ਮਾਨਸਾ ਜ਼ਿਲ੍ਹੇ 'ਚ ਤਾਂ ਇਹੋ ਜਿਹਾ ਨਾ ਤਾਂ ਮੁੰਡਾ ਇਹੋ ਜਿਹਾ ਤੇ ਨਾ ਟੋਪਾ ਇਹੋ ਜਿਹਾ।
ਹਾਂ, ਮਾਨਸਾ ਤਾਂ ਮੁੰਡੇ ਹੀ ਨਹੀਂ ਹੈਗਾ ਸੁੱਖ ਨਾਲ। ਹਾਂ। ਲਓ ਚਾਹ ਪੀਓ ਪਹਿਲਾਂ।
ਇਹ ਟੋਪੀ ਹੈ ਕਿ ਟੋਪਾ?
ਤੂੰ ਚਾਹ ਪੀਣੀ ਜਵਾਨਾ? ਤੂੰ ਵੀ ਪਟਿਆਲੇ ਤੋਂ ਆਇਆ ਹਨਾ ਬਈ?
ਹਾਂ।
ਹਾਂ ਬਈ ਗੁਰਵਿੰਦਰ ਸਿੰਘ ਐਡਵੋਕੇਟ, ਲੈ ਚਾਹ ਪੀ ਲੈ।
ਹਾਂ।
ਲੈ ਪੀ ਲਾ, ਪਈ ਐ ਹੈਗੀ ਐ, ਪੀ ਲਾ, ਬੋਲਾਂਗੇ ਪੀ ਲਾ ਪੀ ਲਾ।
ਝੰਡੇ ਵਾਲੇ ਤਾਂ ਚਨੀਰੋਂ ਆਏ ਨੇ ਅੱਜ। ਪੀਜੀ ਪੀਲੀ
ਇਹ ਕੀ ਕਰਨ ਗਏ ਸੀ ਅੱਜ ਝਨੀਰ?
ਪਤਾ ਨਹੀਂ ਰੈਲੀ ਕੱਢੀ ਬਾਬਾ ਟਰੈਕਟਰ ਸੀ ਅੱਜ।
ਆਦੀ ਰੈਲੀ ਅੱਜ ਓਏ, ਤੂੰ ਹੀ ਗੱਪ ਮਾਰੀ ਜਾਂਦਾ। ਅੱਜ 26 ਤਰੀਕ ਸੀ ਨਾ ਓਏ, 26 ਮਾਰਚ ਆ ਨਾ ਓਏ, ਜਨਵਰੀ ਹੈ 26 ਕਹਿੰਦਾ ਹੋਰ।
ਹੋਰ ਉਹਦਾ ਜਨਵਰੀ ਕਹਿੰਦਾ ਸੀ, ਮੈਂ ਤਾਂ ਉਹ ਕਹੀ ਜਾਂਦਾ ਨਾ, ਮੈਨੂੰ ਵੀ ਪਤਾ ਹੈ।
ਹਾਂ, ਤੈਨੂੰ ਕਾਹਨੂੰ ਪਤਾ ਹੈਗਾ? ਮੈਨੂੰ ਪਤਾ ਤੂੰ ਜਿਹੜੀਆਂ ਗੱਲਾਂ ਕਰਦਾ ਹੈ।
ਭਾਈ ਬੰਦੇ ਜਿਹੜੇ ਤੈਨੂੰ ਮਿਲਣ ਆਏ ਨੇ ਖਾਧੀ ਪੀਤੀ ਵਾਹ ਕੁਛ ਲੱਗਦਾ ਮੈਨੂੰ।
ਦੀ ਬੇਇੱਜ਼ਤੀ ਵਾਲੇ ਨੇ 2 ਮਹੀਨੇ ਅੱਗੇ ਚੱਲੀ ਤੇਰੇ। ਹਾਂ ਕਰ ਲੋਗੇ ਉਹਨੂੰ ਭਾਂਡਾ ਆਹ ਚਾਰ ਤਿੱਕਰ ਮੈਂ ਕਹਿ ਦਿੰਦਾ
ਜੀ ਤਾਂ ਕਰਦਾ ਉਹ ਲਿਆ ਕੇ ਟਰੈਕਟਰ।
ਫਿਰ ਲਿਆ ਹੁਣ ਤਾਂ
ਲਿਆ ਫਿਰ, ਹੁਣ ਮੌਕਾ ਹੈ ਹੁਣ ਤਾਂ।
ਬੋਝ ਆਪਣੇ ਬਹੁਤ ਆ ਗਏ ਟਰੈਕਟਰ ਦੀ।
ਉਹ ਤਾਂ ਟਰੈਕਟਰ ਚਾਹੀਦਾ ਭੈਣ ਚੋਦ ਰੌਣੀ ਸੁੱਕ ਜਾਂਦੀ ਹੈ।
ਹਾਂ ਹੋਰ ਹੁਣ ਕਿਆ ਗੰਡੇ ਗੁੰਡੇ ਲਾਉਣੇ ਹੁੰਦੇ ਲੋਕਾਂ ਨੇ।
ਹੋਰ ਹੁਣ ਹੂੰ ਗੰਡੇ ਗੁੰਡੇ ਲਾਉਣੇ ਹੁੰਦੇ ਯਾਰ ਬੰਦੇ ਨੇ। ਪੋਚ ਟਰੈਕਟਰ ਤਾਂ ਲਵੇ ਲਾਜ਼ਮੀ ਨਵਾਂ, ਮਾਰਚ ਮੂਰਚ ਚ ਨਾ ਲਵੇ, ਉਹਦਾ ਨਾ ਪੰਗਾ ਲਵੇ ਹੈ ਨਾ 10ਵੇਂ ਮਹੀਨੇ ਚ ਲਵੇ।
ਹਾਂ ਇਹਨੂੰ ਬਈ।
ਉਹ ਚ ਟਰੈਕਟਰ ਕਢਾਵੇ ਤਾਜ਼ਾ, ਨਾਲੇ ਸਸਤਾ ਮਿਲ ਜਾਏਗਾ,
ਹਾਂ, ਨਾਲੇ ਸਸਤਾ ਮਿਲ ਜਾਂਦਾ, ਨਾਲੇ ਕੰਮ ਬੜਾ ਹੁੰਦਾ।
ਹਾਂ
ਨਾਲੇ ਕੰਮ ਵਾਲਾ ਹੁੰਦਾ। ਪੋਚ ਗੰਡੇ ਗੁੰਡੇ ਲਾਉਣੇ ਹੁੰਦੇ ਹਰੇਕ ਨੇ ਯਾਰ, ਜਿਵੇਂ ਤੂੰ ਕਢਾ ਕੇ ਲਿਆਇਆ।
ਅੱਜ ਮੈਂ ਕਢਾ ਕੇ ਲਿਆ। ਹਾਂ
ਆਹ ਹਾਲੈਂਡ ਬਹੁਤ ਨਿਕਲੇ ਨੇ ਬੋਝ।
ਹਾਂ ਹੈ
ਕਿਹੜੇ ਨਿਕਲਦੇ ਆ ਜੀ?
ਹਾਲੈਂਡ
ਅੱਛਾ 36 30।
56 ਵੀ ਪੈਸੇ ਕੰਡੀਸ਼ਨ ਬਹੁਤ ਨਿਕਲੇ ਨੇ, ਬਹੁਤ ਨਿਕਲੇ ਨੇ।
ਹਾਂ
ਹਾਂ,
ਪੋਚ ਇੰਨੇ ਟਰੈਕਟਰ ਕਾਹਤੋਂ ਨਿਕਲਦੇ ਨੇ?
ਉਹ ਚ ਫਿਰ ਗੰਡੇ ਲਾਉਣੇ ਦੇ ਕੰਮ ਵਾਲਾ ਹੁੰਦਾ ਹੈਗਾ, ਤੈਨੂੰ ਨਹੀਂ ਪਤਾ?
ਕੰਮ ਵੱਧ ਹੁੰਦਾ ਕਹੀ ਤਾਂ ਜਾਂਦਾ।
ਹਾਂ ਕੁਛ ਅਸਲ ਮੁੰਡਿਆਂ ਨੇ ਸ਼ਹੀਦੀ ਦਿਹਾੜੀ ਤੇ ਵੀ ਜਾਣਾ ਹੁੰਦਾ ਕੁਛ ਤਾਂ।
ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਹੁੰਦੀ ਹਰੇਕ ਨੇ ਘੋਲ ਪਾ ਕੇ। ਇਹ ਦੀ ਦਿਹਾੜੀ ਤੇ ਜਾਣਾ ਹੁੰਦਾ।
ਆਹ ਬਾਈ ਮੁੰਡਾ ਦੇਖਿਆ ਦੇਖਿਆ ਲੱਗਦਾ ਹੈਗਾ।
ਇਹ ਬਾਹਰ ਰਹਿੰਦਾ ਮੁੰਡਾ।
ਲੁਧਿਆਣੇ ਜ਼ਿਲ੍ਹੇ 'ਚ ਕਿਹੜਾ ਪਿੰਡ ਆ ਬਾਈ ਆਪਣਾ?
ਬੜੀ ਦੂਰ ਹੈ।
ਅੱਛਾ, ਹੈ ਨਹੀਂ ਪਿੰਡ ਦਾ ਨਾਂ ਤੇ।
ਬੂਟਿਆਂ ਵਾਲੀ।
ਪਿੰਡ ਦਾ ਨਾਂ ਬਾਲੀ ਦੂਰ, ਪਿੰਡ ਦਾ ਨਾਂ ਬਾਲੀ ਦੂਰ।
ਬਾਈ ਬਣ ਕੇ ਕਰ ਲਾ ਨੂੰ ਫੋਨ, ਆਊਗਾ ਕਿ ਆਉਂਦਾ ਨਹੀਂ?
ਵਿਹੜੇ 'ਚ ਖੜਾ ਸੀ ਜਦੋਂ ਮੈਂ ਆਇਆ।
ਭੈਣ ਦੇ ਵਿਦੇਸ਼ ਨਿਕਲੀ ਨਹੀਂ ਵਿਹੜੇ ਚੋਂ।
ਵਿਹੜੇ ਵਾਲੇ ਚੂੜੇ ਚੜਾਮ ਇਕੱਠੇ ਹੋਏ ਨੇ ਬੜੇ ਤਕੜੇ।
ਇਹ ਲੈ ਵੀ। ਫੋਟੋ ਭਾਈ ਮੇਰੇ ਆਉਣ ਤੋਂ ਪਹਿਲਾਂ ਕਰਾ ਲਈ ਤੁਸੀਂ? ਆਈਡੀ ਦੱਸ ਦੇ ਪਾਉਂਦਾ ਭਾਈ, ਆਈਡੀ ਦੱਸ ਦੇ।
ਤੋਰੀ ਦੇ ਹੱਥ ਲੱਗੇ ਹੋਏ ਆ। ਸਾਡੇ ਕੰਦਰ ਆ, ਤੋਰੀ ਦੇ ਹੱਥ ਲੱਗੇ ਹੋਏ ਆ।
ਅੱਛਾ, ਦੂਜੀ ਬਣਾਵਾਂਗੇ।
ਪਾਪਾ
ਇਹ ਤਾਂ ਫਿਰ ਆ ਤਾਂ ਚਲਾਇਆ।
ਹਾਂ।
ਦਾ ਵੀ।
ਕੱਲ ਪੱਟੀ ਗਿਆ ਸਾਰਾ ਸੁਭਾਅ ਮੁੰਡੇ ਦੇ ਮਾਂ ਪਿਓ ਸੁਧਾਰੂ ਜੀ।
ਭਾਵੇਂ ਚਲਾਕ ਹੈ ਚਾਹੇ ਕੁਝ ਵੀ ਹੈ, ਧੀ ਪੁੱਤ।
ਨਹੀਂ, ਫੇਰ ਵੀ ਇਹ ਫਰਕ ਪੈ ਜਾਂਦਾ ਗੱਲਾਂ ਦਾ। ਚਲੋ।
ਨਹੀਂ ਭਰਾਵਾ, ਕਿਸੇ ਕਿਸੇ ਨੂੰ ਤੈਨੂੰ ਬੜਾ ਤੱਕ।
ਆ ਵੀ ਇਹਨਾਂ ਨੇ ਇਹਨੇ ਕभी ਲਿਆ ਸੀ ਤੇ ਬੇਟਾ ਉੱਥੇ ਬੈਠਾ,
ਇੱਥੇ ਬੈਠਾ ਹੀ ਉਹਦਾ ਤੇ ਬਾਗਾ ਹੁਣ।
ਮਾਂ ਗਿਆ ਮੋਟਰਸਾਈਕਲ ਲੈ ਗਿਆ ਉਹ ਮਾਂ ਗਿਆ ਇਧਰੋਂ ਪਿੰਡੋਂ ਆਇਆ।
ਮੋਟਰਸਾਈਕਲ ਲੈ ਕੇ ਤੁਹਾਡੇ ਕੋਲੋਂ ਤਾਂ ਗਿਆ। ਕਾ ਵੀ ਬਣਾ ਲਓ, ਕਹਿੰਦਾ ਜਦ ਕਣਕ ਵੱਢੀ ਜਾਂਦੇ ਹੋ ਢਾਹ ਲੈਣਗੇ।
ਇਹਨੂੰ ਮੈਂ ਆਖਿਆ ਸੀ ਵੀਡੀਓ ਮੈਂ ਬਣਾਉਣਾ ਹੈ, ਮੈਂ ਕਿਹਾ ਤੂੰ ਐ ਜਾ ਕੇ ਟਰੈਕਟਰ ਦੇ ਬਿਆਨ ਦੇ ਬਿਜਲੀ ਗੇੜਾ ਦੇ ਦੇ, ਬਾਹਲੀ ਤਾਂ ਅਸਲ ਵੀਡੀਓ ਚੱਲੂਗੀ, ਮਿਲੀਅਨ ਤੇ ਜਾਊ।
ਮਿਲੀਅਨ ਤੇ ਜਾਊ ਇਹ।
ਇਹ ਕਹਿੰਦਾ ਤੁਸੀਂ ਆਪ ਦੇ ਦਿਓ, ਮੈਂ ਅੱਜ ਤਾਂ ਵੀਡੀਓ ਨਹੀਂ ਪਾਉਣੀ ਉਦੋਂ।
ਜਾਊ। ਪੱਕਾ ਹੀ ਮਿਲੀਅਨ ਤੇ ਜਾਊ ਇਹ।
ਹਾਂ,
ਆ ਨਾ ਕੋਲ ਆ ਨਾ ਕੋਲ ਭਾਲ ਦੇ ਮੈਨੂੰ ਘੱਟੋ ਘੱਟ ਸਾਲ।
ਪਿੰਡਾਂ ਦਾ ਨਜ਼ਾਰਾ ਵੱਖਰਾ ਕਿਉਂ ਪੈਂਦੀ ਨਾ ਤੱਕ
ਹਾਂ,
ਇਹਦੇ ਦੋ ਘੋੜੇ ਖੜੇ ਨੇ।
ਐ ਨਾ ਖੇਤਾਂ ਬਿਨਾਂ ਕਾਹਨੂੰ ਜੀ ਲੱਗਦਾ, ਜਿੰਨਾ ਚਿਰ ਆ ਕੇ ਖੇਤ ਨਾਲ ਰੌਣਕ
ਕਿੱਥੋਂ ਲਿਆਇਆ ਗਾ?
ਇਕੱਠੇ ਜੇ ਨਾ
ਲਾਈਏ
ਇਹ ਗਿਆ ਸੀ
ਹੋਵੇ ਬੰਦਾ ਨਾ,
ਹੈ।
ਫੌਜੀ ਦੀ ਬਹੂ ਕੋਲੇ।
ਇਕੱਠੇ ਜੇ ਨਾ ਹੋਵੇ, ਇਕੱਲੇ ਇਕੱਲੇ ਦਾ ਜੀ ਵੀ ਨਹੀਂ ਲੱਗਦਾ।
ਔਰ ਉਹ ਲੈ ਗਿਆ ਮੰਗ ਕੇ, ਕਹਿੰਦਾ ਮੇਰੀ ਬਹੂ ਨੂੰ ਪੜਨਾ ਹੈ।
ਜਿੰਨਾ ਚਿਰ ਖੇਤ ਆ ਕੇ ਅਸੀਂ ਆਪਦੀਆਂ ਰੌਣਕਾਂ ਨਾ ਲਾਈਏ।
ਪੁਰਾਣੇ ਬੰਦੇ ਕੋਲੇ ਸੀ ਹੁਣ ਗਾਣਾ ਉਹਨਾਂ ਦੇ ਬੰਦਾ ਹੈਗਾ।
ਨਾਤੀ ਪੜਦਾ ਸੀ ਯਾਰ।
ਹਾਂ, ਕੀ ਲਈ ਫਿਰਦਾ ਤੂੰ? ਫਾਰਮ ਭਰਨ ਆਇਆ ਇੱਥੇ?
ਜਿਹੜਾ ਇੱਕ ਉਹਨਾਂ ਦਾ ਡੂੰਡੇ ਕਾ ਕੀ ਆ ਉਹਨਾਂ।
ਹਾਣੀ
ਹਾਂ ਹਾਂ, ਹੈ ਬਾਈ,
ਠੀਕ ਹੈ। ਹਾਂ,
ਹਾਂਜੀ।
ਫਾਰਮ ਭਰਨ ਆਇਆ ਇੱਥੇ?
ਇਹ ਮੈਂ ਪੜ੍ਹਦਾ ਰਹਿਣਾ ਬਈ,
ਹਾਂ, ਇਹ ਤਾਂ ਗੱਲ ਆ ਪੜੋ ਬਹੁਤ ਅੱਛਾ ਜੀ।
ਮੈਨੂੰ ਜਨਰਲ ਨੌਲੇਜ ਵੱਧ ਹੈ। ਕਾਲੀ ਮਾਤਾ, ਕਾਲੀ ਮਾਤਾ, ਉਹ ਭੈਣ ਦਾ ਤੂੰ ਵੀ ਪੜ ਗਿਆ ਓਏ।
ਕਿਉਂ ਆ ਮੰਨ ਐ ਜਾਣਦੇ ਹੁੰਦੇ ਜਿਹੜੇ ਪੜ੍ਹੇ ਲਿਖੇ, ਪਰ ਓਏ ਜਿਹੜੇ ਪੜ੍ਹੇ ਲਿਖੇ ਤਾਂ ਬੋਲਦੇ ਨੇ।
ਚਲੋ ਭੈਣ ਦੇ ਚਲੋ, ਹਾਂ, ਉਹਦਾ ਅੰਗਰੇਜ਼ੀ ਪੜ੍ਹ ਲੈਂਦੇ ਨੇ। ਕਾਲੀ ਮਾਤਾ
ਠੀਕ ਹੈ, ਕਾਲੀ ਮਾਤਾ ਐ ਹੁੰਦਾ ਬਈ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ। ਆਹ ਦੇਖ ਲੈ, ਲੈ ਪੜਤੀ ਨਾ ਜਮਾ ਸਿੱਧੀ ਜਮਾ ਬਿਰਲਾ ਵਿੱਚ ਝਾਕਦੀ ਜਾਂਦੀ
ਐ ਹੁੰਦਾ ਹੈ, ਮੰਨ ਗਿਆ। ਹਾਂ, ਜਦੋਂ ਵਿਹਲੇ ਹੁੰਦੇ ਆ ਇਹਦੇ ਟਾਈਮ ਕੱਢਿਆ ਕਰੋ, ਚੀਜ਼ਾਂ ਵੀ ਮਿਲਦੀਆਂ ਸੁਣਨ ਨੂੰ,
ਇਹ ਆਪਣੀ ਜਿੰਦ ਛੜਾ ਦੇ ਹਟਵਾ ਵੀਰਪਾਲ।
ਉਹ ਦੁਬਾਰਾ ਚਲਾ ਲਗੇ।
ਟਾਈਮ ਪਾਸ ਹੁੰਦਾ ਨਾ।
ਇਹਦੇ ਨਾਲ ਤਾਂ ਬਾਈ ਜਿਹੜਾ ਬੰਦਾ ਕਿਤਾਬਾਂ ਨਾਲ ਜੁੜ ਗਿਆ, ਤੁਸੀਂ ਐ ਸਮਝ ਲਓ ਵੀ ਉਹਦੀ ਜ਼ਿੰਦਗੀ ਬਦਲ ਗਈ।
ਵੀ ਇਹ ਮੰਜੇ ਨਾਲ ਹੀ ਜੁੜ ਗਿਆ।
ਮੰਜੇ ਨਾਲ ਜੁੜ ਗਿਆ।
ਹਾਂ,
ਅੰਨਾ ਅੱਖਾਂ ਤੋਂ ਬਹਿ ਗਿਆ।
ਖਾਂ ਤੋਂ ਕਿਉਂ ਬਹਿ ਗਿਆ?
ਅੱਖਾਂ ਤੋਂ ਬਹਿ ਗਿਆ, ਕੰਨਾਂ ਤੋਂ ਬਹਿ ਗਿਆ।
ਉਹ ਤੁਸੀਂ ਤਾਂ ਅਨਪੜ੍ਹ ਤੋਲਾਂ, ਤੁਹਾਨੂੰ ਕੀ ਪਤਾ ਇਹ ਐਡਾ ਭੈੜਾ ਇਸ਼ਕ ਹੈ ਨਾ ਜਿਹੜਾ ਕਿਤਾਬਾਂ ਦਾ ਨਸ਼ੇ ਵਾਂਗੂ ਇਸ਼ਕ ਆ ਬਈ ਇਹਦਾ, ਜਿਹੜੇ ਬੰਦੇ ਨੇ ਕਰ ਲਿਆ।
ਜੇ ਅਸੀਂ ਅਨਪੜ੍ਹ ਹੁੰਦੇ ਕਿਤਾਬ ਕੋ ਜਗਦੇ
ਚੌੜਨਾ ਤਾਂ ਚੌੜਨਾ ਕੀ ਬਹੁਤ
ਆ ਚੌੜਨਾ ਤਾਂ ਚੌੜ
ਤੂੰ ਕਰਕੇ ਆਇਆ।
ਮਤਲਬ। ਹਾਂ, ਤੇ ਆਪਣੇ ਮਿੱਤਰ ਮਲਕੀਤ ਸਿੰਘ, ਜਿਹੜਾ ਅਕਸਰ ਹੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਦੇ ਰਹਿੰਦੇ ਆ, ਉਹਨੇ ਐਸੀ ਚੇਟਕ ਲਾਈ ਤੇ ਹਜੇ ਤੱਕ ਨਹੀਂ ਪੁੱਜੀ। ਠੀਕ ਹੈ ਜੀ।
ਨਾ ਰੱਜੀ ਨਾ ਤਿਹਾਈ, ਐਸੀ ਚਿੱਟ ਲਾਈ।
ਹਾਂ, ਨਾ ਰੱਜੀ ਨਾ ਧਿਆਈ, ਐਸੀ ਚੇਟਕ ਲਾਈ ਤੇ ਪਾਉਂਦਾ ਫਿਰ ਮੈਂ ਦਹਾਈ। ਹੁਣ ਦੱਸੋ ਕੀ ਕਰੀਏ ਬਾਈ?
ਕਰਦੇ ਆ ਭਾਈ, ਧਰਦੇ ਢੋਲੀਆਂ ਅੰਦਰ ਤੇ ਆਪਾਂ ਕੰਮ ਕਰਦੇ ਆ ਆਪਣਾ ਸ਼ੁਰੂ।
ਤੇ ਮੇਰੀ ਢੂਹੀ ਦਾ ਇਲਾਜ ਕਰਾ ਦਿਓ ਜੀ।
ਤੇਰੀ ਢੂਹੀ ਦਾ ਇਲਾਜ ਕਰਾ ਦਿੰਦੇ ਆ।
ਦਰਦ
ਡੰਡ ਕੇ ਨਾ ਕਰਾਂਗੇ।
ਆਹ ਚੱਕ ਲਾ ਤੋੜਨੇ ਢੋਲੀਆਂ, ਇੱਕ ਭਰ ਦਿਆ ਕਰੂੰ ਤੇ ਦੂਜੀ ਖਾਲੀ ਕਰਿਆ ਕਰੂ, ਇੱਕ ਭਰ ਦਿਆ ਕਰੂੰ।
ਹਾਂ ਲੈ, ਇਹ ਜੱਟਾਂ ਕੋਲ ਤਾਂ ਦੇਸੀ ਜੁਗਾੜ ਤੁਰ ਤੋਂ ਫੁਰਤ,
ਦੇਸੀ ਜਗਾੜ ਨੇ, ਇਹ ਤਾਂ ਹਵਾ ਹੀ ਹੁੰਦੀ ਆ ਮਣਕਿਆਂ ਦੀ, ਜਦੋਂ ਨਿਕਲ ਗਈ ਕਿਨਾ ਬਸ।
ਔਰ ਇੱਕ ਢੋਲੀ ਨਾਲ ਹੀ ਨਿਕਲ ਜੂ।
ਨਾ ਨਾ ਭਰਾਵਾ, ਇਹੋ ਜਿਹੀ ਗੱਲ ਨਹੀਂ।
ਹਾਂ, ਇਹੋ ਜੀ ਗੱਲ ਕਿਉਂ ਨਹੀਂ ਫਿਰ
ਜੇ ਕੋਈ ਮਾਲਸ਼ ਕਰ ਸਕਦਾ ਢੂਹੀ ਤਾਂ ਉਹ
ਹੁਣ ਜੇ ਤੈਨੂੰ
ਥੋੜੀ ਨਹੀਂ ਲੋੜ ਇਹਦੇ ਚ ਰਹੇਗੀ ਨਾ ਕਿਤੇ।
ਕਰ ਦੋ।
ਹੁਣ ਬੱਲਾ ਦਵਾਈ ਦੱਸਦੀ ਤਾਂ ਫਿਰ ਤੂੰ ਉਹ ਕਰਦਾ। ਚਲੋ ਛੱਡੋ, ਓਕੇ ਹੋ ਗਿਆ ਬਾਈ।
ਲਾ ਜਾਣਾ ਉਹਲੇ ਉਹਲੇ ਧਰ ਕੇ
ਓਏ ਬਲੌਗ ਸਤਿ ਸ੍ਰੀ ਅਕਾਲ।
ਆਹ ਸਿੱਟ ਕੇ ਹੋਣੀ ਹੈਗੀ।
ਜੀ ਦੂਰੀ ਨਹੀਂ ਫਿਰਦਾ
ਦਵਾਈ ਦੀ ਹੈਗੀ ਤਣਿਆ ਜਾਈ।
ਰਾਤ ਭਰਾਵਾ ਤੰਨੇ ਬਾਤ ਬਤਾ।
ਬਾਹਰ ਚ।
ਨਹੀਂ ਚੀਜ਼ ਛੇੜਿਆ ਨਾ ਕਰੋ।
ਮੈਨੂੰ ਇਹਦੇ ਭੈਣ ਦੇ ਖਸਮਾਂ ਦੇ ਨਾ ਪੁਲੀ ਪੈਂਦੀ ਕਰਾਉਣੀ ਪਊ।
ਕਰਾਉਣੀ ਪਊ,
ਹੈ
ਹੈਂ
ਕਰਾ ਕੇ ਲਿਆ, ਹੁਣੀ ਲਿਆ।
ਹੋਰ ਯਾਰ, ਨਵਾਂ ਟਰੈਕਟਰ ਸਟਾਰਟ ਨਹੀਂ ਹੁੰਦਾ ਯਾਰ।
ਓਏ ਆਹਾ ਓਏ
ਆਹ ਦੂਜਾ ਲਿਆਵਾਂਗੇ ਓਏ।
ਆ ਲਾਲ ਜਿਹਾ ਤੇ ਲੋਕ ਲੱਗਿਆ ਬੈਠ ਗਿਆ, ਦੇਖਾ ਆ ਦੇਖ
ਜਿਹੜਾ ਇਹ ਜਿਹੇ ਰੰਗ ਨਹੀਂ ਹੈਗੇ,
ਉਹ ਭੈਣ ਦੇ ਤੱਤਾ ਹੋਊਗਾ।
ਅਲਟਰਨੇਟਰ ਤੇ ਲੋਕ ਲੱਗਿਆ ਬੈਠ ਗਿਆ ਤਾਂ ਹੈ।
ਇਹੋ ਜਿਹੇ ਰੰਗ ਵਾਲਾ ਇੱਕ ਨਾ, ਇਹੋ ਜਿਹੇ ਰੰਗ ਵਾਲਾ ਇੱਕ।
ਆ ਦੇਖ ਇੱਥੋਂ ਮੈਂ ਕਰਿਆ ਇੱਥੋਂ ਠੀਕ ਆ, ਵੱਡਾ ਡਰਾਈਵਰ ਆ ਲੋਕ ਲੱਗਿਆ ਪਿਆ ਸੀ ਇੱਥੇ ਅਲਟਰਨੇਟਰ ਤੇ।
ਉਹ ਹਲਦਾ ਸੀ, ਉਹ ਹਲਦਾ ਸੀ। ਕਿਹੜੇ ਪੈ ਜਨਾ ਟਰੈਕਟਰ ਫੜਾਇਆ ਤੈਨੂੰ?
ਤੂੰ ਤਾਂ ਨਾਲ ਉਹ ਬੈਗ
ਉਹ ਮੋਟਰਸਾਈਕਲ ਖੜਾ ਬਈ, ਸਿੱਧਾ ਟਪਾ ਲਾ ਬਈ, ਪਿੱਛੇ ਡੇਗਾ ਖੰਭਾ ਗਾ।
ਇਹ ਤਾਂ ਨਹੀਂ ਪਤਾ
ਖੱਬਾ ਮਗਰ
ਪਿੱਛੇ ਕਰਨਾ ਪਊ।
ਉਹ ਪਿੱਛੇ ਕਾ ਖੜਾ ਕੰਜਰ ਦਾ ਮੋਟਰਸਾਈਕਲ ਖੜਾ ਮੇਰਾ, ਤੇਰਾ ਮੋਟਰਸਾਈਕਲ ਹੀ ਉਹ ਛੱਡ ਦੇ। ਹਾਂ, ਵੱਡਾ ਇਹਨੂੰ ਯਾਰ ਰੇੜੀ ਦਾ ਕੋਈ ਫੜਾਉਂਦਾ ਨਹੀਂ ਇਹਨੂੰ। ਹੈਂ ਤੁਸੀਂ ਟਰੈਕਟਰ ਤੇ ਬਿਠਾ ਰੱਖਿਆ ਰੇੜੀ ਨੇ, ਇਹਨੂੰ ਕੋਈ ਸਾਈਕਲ ਦੀ ਮੰਗ ਮੰਨ ਦਿੰਦਾ। ਦੇਖ ਦੇਖ ਮੰਨਦਾ, ਦੇਖ ਦੇਖ ਹੈਂ ਇਹ ਦੇਖ ਮੰਨ ਗਿਆ।
ਹੱਥ ਦੇ ਬਾਹਰ ਨਿਕਲ।
ਹਾਂ ਲੋਟ।
ਅਰੇ ਸਿਰੇ ਦਾ ਕਲਾਨਾ ਕਿ ਇਹ ਦੇਖ
ਚੜ ਜਾਊਗਾ ਓਏ।
ਆ ਗਿਆ, ਚੱਲ ਜਾ ਆਇਓ।
3 ਘੰਟੇ ਹੋ ਗਏ ਤੁਸੀਂ ਚੜ੍ਹਦੇ ਹੋਗੇ ਨਾ, ਉਹਨੂੰ ਟਰੈਕਟਰ ਬੰਦ ਹੋ ਜਾਊਗਾ। ਮੈਂ ਸਾਰਾ 100 ਰੁਪਏ ਦਾ ਤੇਲ ਪਵਾਇਆ, ਉਹ ਚ ਕੱਠਣਾ ਇਕੱਠਾ।
ਚੱਲ ਓਏ।
ਤਾਂ ਭੈਣ ਦੇ ਜਦੋਂ ਨੂੰ ਐਂ ਮੱਤ ਨਹੀਂ ਹੈਗੀ। 100 ਦਾ ਤੇਲ ਪਵਾਇਆ, ਉਹ ਤਿੰਨ ਸਿਲੰਡਰ ਪਤੰਦਰ ਹੈਗਾ ਉਹ ਤੁਹਾਡਾ।
ਸ਼ੋਕਾ ਲੈ ਲੈਣ ਚਲਾਉਂਦਾ ਰਿਹਾ ਨਾ ਬਈ ਤੂੰ,
ਉਹ ਬੈਠਾ ਦਾ ਕੰਬਲ ਲੈ ਕੇ, ਉਹ ਫੇਰ ਬੰਦ ਕਰੂਗਾ ਉਹ।
ਉਹ ਹਜੇ ਗੇੜ ਦੇਖ, ਇਹ ਗੇੜ ਦੇਖਦਾ ਪਹਿਲਾਂ ਕਿੱਥੇ ਹੈ।
ਹੈ ਡਰਾਈਵਰ?
ਉਹ ਟੱਸ ਚੱਕਦੀ ਉਹਦੀ।
ਪਹਿਲਾਂ ਬਾਈ ਸ਼ੋਕਾ ਲੈ ਲੈਣ ਚਲਾਉਂਦਾ ਰਿਹਾ ਤੂੰ,
ਯਾਰ ਦਾ ਕਿਤੇ ਉਹਦੇ ਹੁੰਦਾ ਆਸ਼ਾ ਹੋਵੇ ਯਾਰ, ਬੰਦਾ ਹੈਂਡਲ ਮਾਰਦੇ ਯਾਰ।
ਹੈ ਬਾਈ?
ਹੈਂ ਹਾਂ ਬਾਈ, ਮੈਂ ਪਹਿਲਾਂ ਡੀ ਮਾਡਲ ਚਲਾਉਂਦਾ ਰਿਹਾ, ਜਿਹੜਾ ਸਟੀਅਰਿੰਗ ਦੇ ਉੱਲੇ ਹੋ ਕੇ ਬੰਦਾ ਚਲਾਉਂਦਾ ਰਿਹਾ।
ਸ਼ੋਕਾ ਲੈ ਲੈਣ ਚਲਾਉਂਦਾ ਰਿਹਾ ਪਹਿਲਾਂ। ਅੱਛਾ ਅੱਛਾ ਠੀਕ
ਬਾਈ ਦੁਖੀ ਖਾਸਾ ਲੱਗਦਾ ਹਨਾ ਇਹ ਚੀਜ਼ਾਂ ਤੋਂ।
ਹੋਰ ਬਾਲਾ ਦੁਖੀ ਆ ਭਰਾਵਾ ਮੈਂ ਤਾਂ।
ਹਾਂ।
ਚਲੋ ਬਈ ਬਾਕੀ।
ਹਾਂ ਦੱਸੋ।
ਬਾਈ ਇਹ ਟਰੈਕਟਰ ਦਾ ਕੀ ਕਰਕੇ ਆਇਆ ਸੀ ਤੂੰ?
ਉਹ ਟਰੈਕਟਰ ਦਾ ਭਰਾਵਾ ਟੱਸ ਚੱਕਣੀ ਭੁੱਲ ਗਏ ਯਾਰ, ਉਹ ਸਟਾਰਟ ਨਹੀਂ ਹੋਇਆ।
55।